ਲੋਕ ਹਿੱਤ, ਲੋਕਾਂ ਦੀ ਆਵਾਜ਼।
Lok Hit Punjabi channel ਵੇਖਣ ਵਾਲੇ ਦਰਸ਼ਕਾਂ ਦਾ ਸਵਾਗਤ। ਭਿੱਖੀਵਿੰਡ ਵਿਖੇ ਦਿਨ ਦਿਹਾੜੇ ਇੱਕ ਮੈਡੀਕਲ ਸਟੋਰ ਤੇ ਚੱਲੀ ਗੋਲੀ। ਇਕੱਤਰ ਜਾਣਕਾਰੀ ਅਨੁਸਾਰ ਭਿੱਖੀਵਿੰਡ ਦੇ ਬਲੇਰ ਰੋਡ ਦੇ ਹਰਨਾਮ ਸਿੰਘ ਪੁੱਤਰ ਫਕੀਰ ਸਿੰਘ, ਜੋ ਮਾੜੀ ਮੇਘਾ ਦਾ ਵਸਨੀਕ ਹੈ, ਉਹ ਆਪਣੇ ਬਾਬਾ ਦੀਪ ਸਿੰਘ ਮੈਡੀਕਲ ਸਟੋਰ ਤੇ ਮੌਜੂਦ ਸੀ ਤੇ ਉੱਥੇ ਦੋ ਨਕਾਬਪੋਸ਼ ਹਮਲਾਵਰਾਂ ਨੇ ਉਸ ਨੂੰ ਮਾਰ ਦੇਣ ਦੀ ਨੀਤ ਨਾਲ ਸਿੱਧੀਆਂ ਗੋਲੀਆਂ ਚਲਾਈਆਂ, ਜਿਸ ਕਾਰਨ ਹਰਨਾਮ ਸਿੰਘ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ, ਜਿਸ ਨੂੰ ਤੁਰੰਤ ਭਿੱਖੀਵਿੰਡ ਦੇ ਇੱਕ ਨਿੱਜੀ ਹਸਪਤਾਲ ਵਿਖੇ ਦਾਖਲ ਕਰਾਇਆ ਗਿਆ। ਇਸ ਸੰਬੰਧੀ ਉਸ ਦੇ ਵਾਰਸ ਅਤੇ ਪੁਲਿਸ ਪ੍ਰਸ਼ਾਸਨ ਕੀ ਕਹਿੰਦੇ, ਸੁਣਿਓ। ਸਾਡੇ ਚੈਨਲ ਨੂੰ YouTube ਤੇ ਸਬਸਕ੍ਰਾਈਬ, Facebook, Instagram ਤੇ ਫੋਲੋ ਜ਼ਰੂਰ ਕਰੋ। ਧੰਨਵਾਦ ਜੀ।
ਦੀਪ ਸਿੰਘ ਮੈਡੀਕਲ ਸਟੋਰ ਤੇ ਗੋਲੀ ਚੱਲੀ ਆ, ਵਰਿੰਦਰ ਅ, ਸਿੰਘ ਜਿਹੜਾ ਆ ਇੱਕ ਨੌਜਵਾਨ ਜ਼ਖਮੀ ਆ। ਸਰ, ਕੀ ਮਾਮਲਾ ਕੀ ਹੋ ਸਰ?
ਇਹ ਅੱਜ ਭਿੱਖੀਵਿੰਡ ਪੰਜ ਸਾਢੇ ਪੰਜ ਦੇ ਦਰਮਿਆਨ ਵਰਿੰਦਰ ਸਿੰਘ ਉਰਫ ਨੰਦਾ ਪੁੱਤਰ ਫਕੀਰ ਸਿੰਘ ਵਾਸੀ ਮਾੜੀ ਮੇਘਾ, ਇਹਦਾ ਮੈਡੀਕਲ ਸਟੋਰ ਦੇ ਉੱਤੇ ਦੋ ਅਣਪਛਾਤੇ ਮੋਟਰਸਾਈਕਲ ਵਾਲੇ ਆਏ ਸੀਗੇ। ਉਹਨਾਂ ਨੇ ਇਹ ਬਾਹਰੋਂ ਅਹ, ਕਿਸੇ ਕੰਮ ਆਇਆ ਸੀਗਾ ਔਰ ਅੰਦਰ ਆਪਣੀ ਦੁਕਾਨ ਦੇ ਵਿੱਚ ਆ ਰਿਹਾ ਸੀਗਾ, ਉਹ ਬਾਹਰੋਂ ਮੋਟਰਸਾਈਕਲ ਵਾਲਿਆਂ ਨੇ ਇੱਕ ਗੋਲੀ ਮਾਰੀ ਜੋ ਇਹਦੇ ਖੱਬੀ ਲੱਤ ਦੇ ਉੱਤੇ ਲੱਗੀ ਹੈ ਔਰ ਉਹ ਬੰਦੇ ਗੋਲੀ ਮਾਰ ਕੇ ਜਿਹੜੇ ਅਣਪਛਾਤੇ ਆ ਫਰਾਰ ਹੋ ਗਏ ਆ। ਪੁਲਿਸ ਨੂੰ ਜਦੋਂ ਪਤਾ ਲੱਗਾ, ਇਹਨੂੰ ਇੱਥੇ ਆਨੰਦ ਹਸਪੀਟਲ ਲੈ ਕੇ ਆਏ ਆ, ਜਿੱਥੇ ਉਹਦਾ ਇਲਾਜ ਚੱਲ ਰਿਹਾ ਹੈ ਔਰ ਇਹਨਾਂ ਨੂੰ ਜਿਹੜਾ ਦੋਸ਼ੀਆਂ ਨੂੰ ਫੜਨ ਲਈ ਸੀਸੀਟੀਵੀ ਕੈਮਰੇ ਤੇ ਹੋਰ ਜਿਹੜੇ ਵੀ ਸਾਡੇ ਸੋਰਸ ਆ, ਉਹਦੀ ਮਦਦ ਲਈ ਜਾ ਰਹੀ ਹੈ।
ਸਰ, ਅ, ਪਰਿਵਾਰ ਦੇ ਮੁਤਾਬਕ ਪਹਿਲਾਂ ਵੀ ਕੁਝ ਮਹੀਨੇ ਜਿਹੜਾ ਹਮਲਾ ਹੋਇਆ ਸੀਗਾ, ਉਦੋਂ ਵੀ ਤਕਰੀਬਨ ਛੇ ਗੋਲੀਆਂ ਜਿਹੜਾ ਸ਼ਟਰ ਤੇ ਮਾਰੀਆਂ ਸੀਗੀਆਂ। ਨਾ ਕੋਈ ਥ੍ਰੈਟ ਕਾਲ ਆ, ਪਰ ਮਾਮਲਾ ਦਰਜ ਹੋਇਆ, ਪਰ ਅਜੇ ਤੱਕ ਮੁਲਜ਼ਮ ਨਹੀਂ ਫੜੇ ਗਏ।
ਹਾਂ, ਉਹਦੇ ਸਬੰਧ ਵਿੱਚ ਐਫ ਆਈ ਆਰ ਦਰਜ ਹੋਈ ਹੈ ਔਰ ਉਹਦੇ ਉਸ ਜਿਹੜਾ ਬੈਕਗ੍ਰਾਉਂਡ ਸੀਗੀ, ਉਸ ਚੀਜ਼ ਨੂੰ ਵੀ ਅਸੀਂ ਧਿਆਨ 'ਚ ਰੱਖ ਕੇ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਸਰ, ਹੁਣ ਜਿਵੇਂ ਮੰਨ ਲਓ ਵੀ ਪਰਿਵਾਰ ਦਾ ਉਹ ਨੌਜਵਾਨ ਆ, ਉਹਨੂੰ ਜਾਨ ਮਾਲ ਦਾ ਉਹਦੇ ਪਰਿਵਾਰ ਨੂੰ ਵੀ ਹੋ ਸਕਦਾ ਖਤਰਾ ਹੋਵੇ, ਕੋਈ ਸਰ ਸਿਕਿਉਰਿਟੀ ਵਗੈਰਾ ਲਈ ਕੋਈ ਪ੍ਰਬੰਧ?
ਬਿਲਕੁਲ ਜੀ, ਉਹ ਸੀਨੀਅਰ ਅਫਸਰਾਂ ਦੇ ਧਿਆਨ ਵਿੱਚ ਲਿਆ ਕੇ ਜੋ ਵੀ ਸਿਕਿਉਰਿਟੀ ਦਾ ਪ੍ਰਬੰਧ ਹੋਇਆ ਉਹ ਕਰਾਂਗੇ।
ਠੀਕ।
ਜੀ।